ਜਿਸ ਤਰ੍ਹਾਂ ਸੁਨਿਆਰਾ ਸੋਨੇ ਨੂੰ ਪਰਖਣ ਦੇ ਲਈ ਕਸਵੱਟੀ ਲਾਉਂਦਾ ਹੈ, ਜਿਸ ਸੋਨੇ ਦੇ ਵਿੱਚੋਂ ਉਹਨੇ ਖੋਟ ਨੂੰ ਕੱਢਣਾ ਹੈ, ਉਸ ਸੋਨੇ ਨੂੰ ਆਪਣੀ ਕੁਠਾਲੀ ਵਿੱਚ ਪਾ ਦਿੰਦਾ ਹੈ, ਫਿਰ ਉਹਦੇ ਹੇਠਾਂ ਅੱਗ ਦਿੰਦਾ ਹੈ। ਜਿਉਂ ਹੀ ਉਸ ਸੋਨੇ ਨੂੰ ਸੇਕ ਲੱਗਦਾ ਹੈ, ਉਹਦੀ ਕੁਠਾਲੀ ਵਿੱਚੋਂ ਘੁੰਮਣ ਲੱਗ ਪੈਂਦਾ ਹੈ। ਜਦੋਂ ਤੱਕ ਉਹਦੀ ਖੋਟ ਨਹੀਂ ਸੜਦੀ, ਉਸ ਵੇਲੇ ਤੱਕ ਸੋਨਾ ਘੁੰਮਦਾ ਰਹਿੰਦਾ ਹੈ। ਜਦੋਂ ਸੋਨੇ ਦੇ ਵਿੱਚੋਂ ਖੋਟ ਖਤਮ ਹੋ ਜਾਂਦੀ ਹੈ, ਸੁਨਿਆਰਾ ਜਿੰਨੀ ਮਰਜ਼ੀ ਅੱਗ ਦੇਈ ਜਾਵੇ, ਉਹ ਸੋਨਾ ਨਹੀਂ ਉਹਦੀ ਕੁਠਾਲੀ ਵਿੱਚ ਘੁੰਮਦਾ। ਭਾਈ ਗੁਰਦਾਸ ਨੇ ਜ਼ਿਕਰ ਇਹ ਕੀਤਾ ਹੈ, ਕੰਚਨ ਅਸੁੱਧ ਜਿਉ ਕੁਠਾਰੀ ਠਹਿਰਾ, ਸੁਧ ਭੈ ਨਿਹਚਲ ਸਭ ਕੇ ਸੰਗ ਹੈ। ਭਾਈ ਗੁਰਦਾਸ ਜੀ ਦੇ ਖੋਟ ਵਾਲਾ ਸੋਨਾ ਸੁਨਿਆਰੇ ਦੀ ਕੁਠਾਲੀ ਵਿੱਚ ਨਹੀਂ ਠਹਿਰਦਾ। ਜਦੋਂ ਉਹਦੀ ਖੋਟ ਖਤਮ ਹੋ ਜਾਂਦੀ ਹੈ, ਸੜ ਜਾਂਦੀ ਹੈ, ਤਾਂ ਅੱਗ ਦੇ ਸੇਕ ਨਾਲ ਉਹਦੀ ਜਿਹੜੀ ਖੋਟ ਹੈ ਸੜ ਜਾਂਦੀ ਹੈ। ਫਿਰ ਭਾਈ ਗੁਰਦਾਸ ਕਹਿੰਦੇ ਸੋਨਾ ਭਰਮ ਦਾ ਨਹੀਂ, ਖੜ ਜਾਂਦਾ ਹੈ। ਗੁਰੂ ਵੀ ਇਸੇ ਤਰ੍ਹਾਂ ਸਾਨੂੰ ਪਰਖਦਾ ਹੈ। ਜਦੋਂ ਸਾਡੇ ਜੀਵਨ ਵਿੱਚ ਕੋਈ ਦੁੱਖ ਆਉਂਦਾ ਹੈ ਤਾਂ ਸਮਝ ਲੈਣਾ ਕਿ ਕੋਈ ਪਰਖ ਹੋ ਰਹੀ ਹੈ ਸਾਡੀ। ਜਿਹੜਾ ਸਿੱਖ ਇਸ ਕਸਵੱਟੀ ਤੇ ਪੂਰਾ ਉਤਰ ਜਾਂਦਾ ਹੈ, ਦੁੱਖ ਨੂੰ ਸਹਾਰ ਜਾਂਦਾ ਹੈ, ਦੁੱਖ ਨੂੰ ਪਰਮਾਤਮਾ ਦਾ ਭਾਣਾ ਸਮਝਦਾ ਹੈ, ਕੇਤਿਆਂ ਦੁੱਖ ਭੂਖ ਸਦ ਵਾਰ, ਏਪੇ ਦਾਤ ਤੇਰੀ ਦਾਤਾਰ। ਜਿਹੜਾ ਇਸ ਗੱਲ ਨੂੰ ਸਮਝਦਾ ਹੈ ਕਿ ਉਹਦੀਆਂ ਦਾਤਾਂ ਦੁੱਖ ਭੁੱਖ ਆਦਿ ਸਭ ਉਹਦੀਆਂ ਦਾਤਾਂ, ਫਿਰ ਉਹ ਖਜ਼ਾਨੇ ਪੈ ਜਾਂਦਾ ਹੈ, ਫਿਰ ਪਰਮਾਤਮਾ ਦੀ ਦਰਗਾਹ ਵਿੱਚ ਉਹ ਪ੍ਰਵਾਨ ਹੋ ਜਾਂਦਾ। ਜਿਹੜਾ ਇਨਸਾਨ ਇਹ ਸਮਝਦਾ ਹੈ ਕਿ ਜੀ ਮੈਨੂੰ ਤਾਂ ਦੁੱਖ ਮਿਲੀ ਜਾਂਦੇ ਨੇ, ਮੈਂ ਸਿਮਰਨ ਵੀ ਕਰੀ ਜਾਂਦਾ, ਮੈਂ ਬਾਣੀ ਵੀ ਪੜ੍ਹੀ ਜਾਂਦਾ, ਫੇਰ ਵੀ ਦੁੱਖ ਆਈ ਜਾਂਦੇ ਨੇ ਮੈਨੂੰ, ਤੇ ਬਾਣੀ ਪੜ੍ਹਨ ਦਾ ਕੀ ਲਾਭ ਹੋਇਆ ਫਿਰ ਮੈਨੂੰ, ਸਿਮਰਨ ਕਰਨ ਦਾ ਕੀ ਲਾਭ ਹੋਇਆ ਮੈਨੂੰ, ਮੈਂ ਨਹੀਂ ਕਰਨਾ ਇਹ, ਨਾ ਸਿਮਰਨ ਕਰਨਾ, ਨਾ ਬਾਣੀ ਪੜ੍ਹਨੀ ਆ, ਨਾ ਗੁਰੂ ਘਰ ਜਾਣਾ। ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ। ਇਹ ਸਮਝਣਾ ਚਾਹੀਦਾ ਹੈ ਕਿ ਗੁਰੂ ਕੋਈ ਦੁੱਖ ਦੇ ਕੇ ਮੇਰੇ ਤੇ ਕਸਵੱਟੀ ਲਾ ਰਿਹਾ ਹੈ, ਤੇ ਗੁਰੂ ਅੱਗੇ ਇੱਕ ਅਰਦਾਸ ਇਹ ਕਰਨੀ ਚਾਹੀਦੀ ਹੈ ਕਿ ਹੇ ਸਤਿਗੁਰੂ, ਜੇ ਜੀਵਨ ਵਿੱਚ ਦੁੱਖ ਆਇਆ ਤਾਂ ਇਸ ਦੁੱਖ ਦਾ ਮੁਕਾਬਲਾ ਕਰਨ ਦਾ ਬਲ ਬਖਸ਼ੀਂ, ਮੇਰੀ ਸਹਾਇਤਾ ਕਰੀਂ।
ਇਹ ਦੁੱਖ ਤੋਂ ਮੈਂ ਕਿਤੇ ਘਬਰਾ ਨਾ ਜਾਵਾਂ, ਤੇਰਾ ਦਰ ਨਾ ਛੱਡ ਬੈਠਾਂ, ਮੇਰੇ ਤੇ ਕਿਰਪਾ ਕਰੀਂ, ਮੈਨੂੰ ਆਪਣੇ ਨਾਲ ਜੋੜ ਕੇ ਰੱਖੀਂ। ਇਹ ਅਰਦਾਸ ਕਰਨੀ ਚਾਹੀਦੀ ਹੈ ਗੁਰੂ ਦੇ। ਤੇ ਭਗਤ ਕਬੀਰ ਕਹਿੰਦੇ, ਜਿਹੜਾ ਤਾਂ ਗੁਰੂ ਦੀ ਕਸਵੱਟੀ ਤੇ ਪੂਰਾ ਉਤਰ ਗਿਆ, ਉਸ ਪਰਮਾਤਮਾ ਦੀ ਕਸਵੱਟੀ ਤੇ ਪੂਰਾ ਉਤਰ ਗਿਆ, ਉਹ ਤਾਂ ਹੋ ਜਾਂਦਾ ਹੈ ਪ੍ਰਵਾਨ। ਜਿਹੜਾ ਇਸ ਕਸਵੱਟੀ ਤੇ ਪੂਰਾ ਨਹੀਂ ਉਤਰਦਾ, ਉਹ ਫਿਰ ਭਰਮਦਾ ਰਹਿੰਦਾ ਹੈ। ਗੁਰੂ ਦਾ ਦਰ ਛੱਡ ਕੇ ਕਦੇ ਕਿਸੇ ਦਰ ਤੇ ਜਾ ਕੇ ਭਟਕਦਾ ਹੈ, ਕਦੇ ਕਿਸੇ ਦਰ ਤੇ ਜਾ ਕੇ ਭਟਕਦਾ ਹੈ। ਉਹ ਫਿਰ ਉਸ ਸੋਨੇ ਵਰਗਾ ਹੀ ਹੈ ਜਿਸ ਸੋਨੇ ਵਿੱਚ ਖੋਟ ਹੈ ਨਾ। ਜਦੋਂ ਸੁਨਿਆਰਾ ਉਹਦੀ ਖੋਟ ਨੂੰ ਦੂਰ ਕਰਨ ਦੇ ਲਈ ਉਹਨੂੰ ਕੁਠਾਲੀ ਵਿੱਚ ਪਾ ਕੇ ਅੱਗ ਦਿੰਦਾ ਨਾ, ਸੋਨਾ ਭਰਮਦਾ ਹੈ, ਭਟਕਦਾ ਹੈ, ਘੁੰਮਦਾ ਹੈ ਭਾਵ। ਇਸੇ ਤਰ੍ਹਾਂ ਗੁਰੂ ਜਦੋਂ ਸਾਨੂੰ ਪਰਖਦਾ ਹੈ, ਜੇ ਤਾਂ ਇਸ ਕਸਵੱਟੀ ਤੇ ਕੋਈ ਪੂਰਾ ਉਤਰ ਗਿਆ, ਫਿਰ ਤੇ ਇਹਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਜਿਸ ਸੋਨੇ ਵਿੱਚੋਂ ਖੋਟ ਨਿਕਲ ਜਾਂਦੀ ਹੈ, ਸੁਨਿਆਰਾ ਉਸ ਸੋਨੇ ਨੂੰ ਆਪਣੀ ਤਿਜੋਰੀ ਵਿੱਚ ਰੱਖਦਾ ਹੈ, ਸ਼ੁੱਧ ਕਰਕੇ ਰੱਖਦਾ ਹੈ। ਇਸੇ ਤਰ੍ਹਾਂ ਗੁਰੂ ਹੈ, ਪਰਮਾਤਮਾ ਹੈ। ਜਦੋਂ ਸਾਡੇ ਅੰਦਰੋਂ ਵਹਿਮਾਂ, ਭਰਮਾਂ, ਆਦ, ਇਹ ਸਭ ਖੋਟਪਣਾ ਨਿਕਲ ਗਿਆ, ਫਿਰ ਅਸੀਂ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੇ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਇ, ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ। ਮਹਾਰਾਜ ਕਹਿੰਦੇ ਇਹ ਕਸੌਟੀ ਹੈ ਭਾਈ, ਜਿਸ ਤਰ੍ਹਾਂ ਸੁਨਿਆਰਾ ਸੋਨੇ ਨੂੰ ਪਰਖਣ ਲਈ ਕਸੌਟੀ ਲਾਉਂਦਾ ਹੈ, ਗੁਰੂ ਵੀ ਤੈਨੂੰ ਪਰਖਣ ਲਈ ਕਸੌਟੀ ਲਾਉਂਦਾ ਹੈ। ਘਬਰਾਇਆ ਨਾ ਕਰ, ਗੁਰੂ ਦੇ ਅੱਗੇ ਅਰਦਾਸ ਕਰਿਆ, ਹੇ ਸਤਿਗੁਰੂ ਬਲ ਬਖਸ਼, ਇਹਨਾਂ ਦੁੱਖਾਂ ਨਾਲ ਲੜਨ ਦਾ ਬਲ ਬਖਸ਼, ਮੈਂ ਤੇਰਾ ਦਰ ਨਾ ਛੱਡਾਂ, ਤੇਰੇ ਨਾਲ ਜੁੜਿਆ ਰਹਾਂ। ਇਹ ਗੁਰੂ ਅੱਗੇ ਅਰਦਾਸ ਕਰ। ਇੱਕ ਦਿਨ ਇਹ ਖੋਟ ਨਿਕਲ ਜਾਏਗੀ, ਵਹਿਮ ਭਰਮ ਆਦਿ ਨਿਕਲ ਜਾਣਗੇ ਮਨ ਚੋਂ, ਫਿਰ ਤੂੰ ਭਟਕੇਗਾ, ਗੁਰੂ ਦਾ ਦਰ ਨਹੀਂ ਛੱਡੇਗਾ ਤੇ ਗੁਰੂ ਦੇ ਦਰ ਤੇ ਇੱਕ ਦਿਨ ਪ੍ਰਵਾਨ ਵੀ ਹੋ ਜਾਏਗਾ ਤੇ ਪਰਮਾਤਮਾ ਨੇ ਆਪਣੀ ਤਿਜੋਰੀ ਦੇ ਵਿੱਚ ਤੈਨੂੰ ਬਹਾ ਲੈਣਾ, ਭਾਵ ਆਪਣੇ ਦਰ ਤੇ ਤੈਨੂੰ ਪ੍ਰਵਾਨ ਕਰ ਲੈਣਾ ਹੈ, ਜੇ ਇਹਦੀ ਕਸਵੱਟੀ ਤੇ ਪੂਰਾ ਉਤਰ ਗਿਆ ਤਾਂ।